ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੁਰਦੁਆਰਾ ਬਿੰਦਰਖ ਸਾਹਿਬ ਚੱਲੇ ਆ ਜੀ, ਜਿਹੜਾ ਰੋਪੜ ਤੇ ਚੰਡੀਗੜ੍ਹ ਦੇ ਵੱਲ ਪੈ ਜਾਂਦਾ, ਮਤਲਬ ਮੁੱਲਾਪੁਰ ਸਾਈਡ। ਹਾਂਜੀ, ਦਰਸ਼ਨ ਕਰਨ ਚੱਲੇ ਆ ਜੀ ਉੱਥੇ ਤੇ ਤੁਹਾਨੂੰ ਦਿਖਾਵਾਂਗੇ ਅੱਜ ਗੁਰਦੁਆਰਾ ਬਿੰਦਰਖ ਸਾਹਿਬ। ਘਰ ਤੇ ਤੁਰ ਪਏ ਆਪਾਂ ਤੇ ਆਪਾਂ ਭਰਤਗੜ੍ਹ ਕ੍ਰੋਸ ਕਰ ਲਿਆ, ਅਲਪਾਈਨ ਢਾਬਾ ਕ੍ਰੋਸ ਕਰ ਲਿਆ। ਇੱਥੋਂ ਘਨੌਲੀ 6-7 ਕਿਲੋਮੀਟਰ ਘਨੌਲੀ ਹੈ ਜੀ। ਲੋ ਵੀਰੋ, ਆਪਾਂ ਪਹੁੰਚ ਗਏ ਰੋਪੜ। ਰੋਪੜ ਕ੍ਰੋਸ ਕਰ ਲਿਆ ਆਪਾਂ ਨੇ, ਹੁਣ ITI ਟੱਪ ਗਏ। ਬਾ ਇੱਥੋਂ 20-25 ਮਿੰਟ ਦਾ ਰਸਤਾ ਹੈ। ਪਹਿਲਾਂ ਆਪਾਂ ਜਾਵਾਂਗੇ ਪਿੰਡ, ਪਿੰਡ 'ਚ ਸਿੰਘ ਸ਼ਹੀਦਾਂ ਦੇ ਦਰਸ਼ਨ ਕਰਕੇ ਫਿਰ ਆਪਾਂ ਗੁਰਦੁਆਰਾ ਬਿੰਦਰਖ ਸਾਹਿਬ ਜਾਵਾਂਗੇ। ਆਪਾਂ ਰੋਪੜ ਕ੍ਰੋਸ ਕਰ ਲਿਆ, ਪੁਲ ਦੇ ਉੱਤੇ ਆ। ਅੱਜ ਸੰਡੇ ਹੈ, ਅੱਜ ਮਤਲਬ ਟ੍ਰੈਫਿਕ ਘੱਟ ਹੈ। ਲੋ ਆਪਾਂ ਪਿੰਡਾਂ ਵਾਲੇ ਰਸਤਿਆਂ 'ਤੇ ਪੁੱਜ ਗਏ। ਇਹ ਸਾਹਮਣੇ ਪਿੰਡ ਆ ਗਿਆ ਮੁੱਲਾਪੁਰ। ਇਸ ਪਿੰਡਾਂ ਦੀਆਂ ਸੜਕਾਂ ਬਹੁਤ ਖਰਾਬ ਨੇ। ਇਹ ਮੁੱਲਾਪੁਰ ਪਿੰਡ ਹੈ। ਇਹ ਤੋਂ ਗਾਹਾਂ ਆਪਣਾ ਪਿੰਡ ਹੈ। ਇਹ ਆ ਗਿਆ ਆਪਣਾ ਪੁਰਾਣਾ ਪਿੰਡ ਮੁੰਦੋ ਸੰਗਤੀਆਂ। ਹੁਣ ਆਪਾਂ ਉੱਧਰ ਝੱਖੀਆਂ ਰਹਿੰਦੇ, ਹੁਣ ਪਹਿਲਾਂ ਮੁੰਦੋ ਸੰਗਤੀਆਂ ਪਿੰਡ ਤਾਂ ਸਾਡਾ। ਇਹ ਆ ਗਏ ਬਾਬਾ ਜੀ ਦੇ ਪਹਿਲਾਂ ਦਰਸ਼ਨ ਕਰੀਏ ਸਿੰਘ ਸ਼ਹੀਦਾਂ ਦੇ। ਥੋੜ੍ਹੀ ਦੇਰ ਉਰੇ ਸੇਵਾ ਕਰਾਂਗੇ, ਫਿਰ ਆਪਾਂ ਜਾਵਾਂਗੇ ਗੁਰਦੁਆਰਾ ਬਿੰਦਰਖ ਸਾਹਿਬ। ਅਤੇ ਆਪਾਂ ਨੇ 10-15 ਮਿੰਟ ਸੇਵਾ ਕਰਕੇ ਬਾਬਾ ਜੀ ਦੇ ਦਰਸ਼ਨ ਕਰਕੇ ਅਤੇ ਹੁਣ ਚੱਲੀਏ ਗੁਰਦੁਆਰਾ ਬਿੰਦਰਖ ਸਾਹਿਬ ਨੂੰ। ਅਤੇ ਆਪਾਂ ਤੁਰ ਪਏ ਉਰੇ ਤੇ ਗੁਰਦੁਆਰਾ ਬਿੰਦਰਖ ਸਾਹਿਬ ਨੂੰ। ਇੱਥੋਂ 10 ਕੁ ਮਿੰਟ ਦਾ ਰਸਤਾ ਜੀ, ਮੁੰਦੋ ਤੇ ਖਿਦਰਾਬਾਦ, ਖਿਦਰਾਬਾਦ ਤੇ ਬਿੰਦਰਖ ਸਾਹਿਬ। ਔਰ ਤੁਰ ਪਏ ਆਪਾਂ। ਲੋ ਪਹੁੰਚ ਗਏ ਆਪਾਂ ਗੁਰਦੁਆਰਾ ਬਿੰਦਰਖ ਸਾਹਿਬ। ਵੈਸੇ ਗੁਰਦੁਆਰਾ ਰੋਪੜ ਜ਼ਿਲ੍ਹੇ 'ਚ ਪੈ ਜਾਂਦਾ, ਪਰ ਹੈ ਇਹ ਮੁੱਲਾਪੁਰ ਦੇ ਨੇੜੇ ਮਤਲਬ।
ਤੇ ਸਿੰਘਾਂ ਨੇ ਚਰਨ ਪਾ ਦਿੱਤੇ ਤੇ ਉਹ ਧੀ ਕਹਿੰਦੀ, ਸੱਚੇ ਪਾਤਸ਼ਾਹ, ਮੈਂ ਬੜਾ ਸੁਣਿਆ ਸੀ ਵੀ ਤੂੰ ਲਾਜ।
ਨਾਮ ਸਾਹਿਬ ਪੜ੍ਹੀਏ, ਫਿਰ ਸਮਾਪਤੀ ਹੈ ਜੀ।
ਰਾਮਕਲੀ ਪਿਆਰੀਆਂ। ਤੇ ਚੱਲ ਰਹੇ ਨੇ। ਜਿੰਨੇ ਵੀ ਦੀਵਾਨ ਨੇ ਸਾਰੇ ਦਰਵੇਸ਼ ਟੀਵੀ ਭਾਈ ਈਸ਼ਰ ਸਿੰਘ ਜੀ ਸੰਗਤਪੁਰ ਵਾਲੇ ਚੈਨਲ ਤੇ ਚੱਲ ਰਹੇ ਨੇ ਲਾਈਵ। ਤੇ ਸ਼ਾਮ ਦਾ ਦੀਵਾਨ ਵੀ ਪਿੰਡ ਖੇੜੀ ਬੀਰ ਸਿੰਘ ਦਰਵੇਸ਼ ਟੀਵੀ ਚੱਲੇਗਾ।
ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਈ ਜੀਉ। ਮੈਂ ਆਸ ਰਖੀ ਚਿਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਉ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਯਾ ਕੀ ਸ਼ਰਨ ਪਿਆ ਸੁਖ ਪਾਈਐ, ਮਹੜ ਦੁਖ ਨਾ ਹੋਈ। ਰਹਾਉ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਵਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਵਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਕਰਨ ਤੋਂ ਬਾਅਦ ਲੰਗਰ ਛਕ ਕੇ, ਪ੍ਰਸ਼ਾਦ ਛਕ ਕੇ ਆਪਾਂ ਚੱਲੇ ਹੁਣ ਘਰ ਨੂੰ। ਤੇ ਚੱਲੀਏ ਹੁਣ ਘਰ ਨੂੰ, ਗੱਡੀ ਵੱਲ ਚੱਲਦੇ ਆਪਾਂ ਹੁਣ। ਐਤਵਾਰ ਵਾਲੇ ਦਿਨ ਉਰੇ ਬਹੁਤ ਭੀੜ ਹੁੰਦੀ ਹੈ ਐਤਵਾਰ ਨੂੰ। ਲੋ ਬਾਈ, ਆਪਾਂ ਪਹੁੰਚ ਗਏ ਗੱਡੀ ਕੋਲ, ਕਰੀ ਗੱਡੀ ਸਟਾਰਟ। ਅੱਜ ਧੁੱਪਾਂ ਬਹੁਤ ਹੈ, ਗਰਮੀ ਬਹੁਤ ਸੀ ਅੱਜ। ਤੇ ਆਪਾਂ ਤੁਰ ਪਏ ਘਰ ਵੱਲ ਨੂੰ। ਦੁਕਾਨਾਂ ਲੱਗੀਆਂ ਹੋਈਆਂ ਪੂਰੀਆਂ ਖਿਡੌਣਿਆਂ ਦੀਆਂ, ਛੋਟੇ ਛੋਟੇ ਬੱਚੇ ਖਿਡੌਣੇ ਲੈ ਰਹੇ ਆ।
ਅੱਜ ਦੇ Vlog ਦੇ ਵਿੱਚ ਆਪਾਂ Gurudwara Bindrakh ਸਾਹਿਬ ਦੇ ਦਰਸ਼ਨ ਕੀਤੇ ਤੇ ਤੁਹਾਨੂੰ ਵੀ ਕਰਵਾਏ ਵੀਰੋ। ਤੇ ਆਪਾਂ ਹੁਣ ਨਵੇਂ Vlog ਦੇ ਵਿੱਚ ਮਿਲਾਂਗੇ।